ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਪਨੀਰ ਦੀ ਬਹੁਤ ਹੀ ਵਧੀਆ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੀ ਤੇ ਇਹਦਾ ਨਾਂ ਹੈ ਲਾਹੌਰੀ ਪਨੀਰ। ਜਿਵੇਂ ਕਿ ਤੁਸੀਂ ਦੇਖਣ ਵਿੱਚ ਹੀ ਤੁਹਾਨੂੰ ਪਤਾ ਲੱਗ ਰਿਹਾ ਹੈ ਕਿ ਸਬਜ਼ੀ ਕਿੰਨੀ ਜ਼ਿਆਦਾ ਸਵਾਦ ਬਣੀ ਹੈ। ਤੇ ਫਰੈਂਡਸ, ਇਹਨੂੰ ਰੈਸਪੀ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਣਾ ਹੈ, ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਢਾਈ ਸੌ ਗ੍ਰਾਮ ਪਨੀਰ ਨੂੰ ਚੌਕੋਰ ਕੱਟ ਲਿਆ, ਯਾਨੀ ਕਿ ਚੌਰਸ, ਤੇ ਇਹਦੇ ਉੱਤੇ ਥੋੜਾ ਜਿਹਾ ਨਮਕ ਤੇ ਥੋੜਾ ਜਿਹੀ ਕਸ਼ਮੀਰੀ ਮਿਰਚ ਪਾ ਕੇ ਆਪਾਂ ਇਹਨਾਂ ਨੂੰ ਰਗੜ ਦੇਵਾਂਗੇ, ਯਾਨੀ ਕਿ ਥੋੜਾ ਕਲਰ ਆ ਜਾਵੇ ਇਹਦੇ ਉੱਤੇ। ਤੇ ਥੋੜੀ ਦੇਰ ਵਾਸਤੇ ਇਹਨੂੰ ਰੱਖਾਂਗੇ। ਤੇ ਇੱਕ ਮਿਕਸੀ ਜਾਰ ਲਵਾਂਗੇ, ਉਹਦੇ ਵਿੱਚ ਅੱਧਾ ਚਮਚ ਕਾਲੀਆਂ ਮਿਰਚਾਂ, ਤਿੰਨ ਚਾਰ ਲੌਂਗ ਤੇ ਦੋ ਵੱਡੀ ਇਲਾਇਚੀ ਲਵਾਂਗੇ ਤੇ ਇਹਦੇ ਨਾਲ ਹੀ ਇੱਕ ਚਮਚ ਜੀਰਾ ਲਵਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਬਾਰੀਕ ਪੀਸ ਲਵਾਂਗੇ। ਜੇਕਰ ਤੁਹਾਡੇ ਕੋਲ ਖੜਾ ਜੀ ਜੋ ਧਨੀਆ ਹੋਵੇ ਸਾਬਤ, ਤੇ ਉਹ ਵੀ ਤੁਸੀਂ ਪਾ ਸਕਦੇ ਹੋ ਦੋ ਚਮਚ। ਤੇ ਦਰਦਰਾ ਮਸਾਲਾ ਪੀਸ ਕੇ ਤਿਆਰ ਕਰਨਾ ਹੈ। ਤੇ ਇੱਕ ਕੜਾਈ ਵਿੱਚ ਤਿੰਨ ਟੇਬਲ ਸਪੂਨ ਮੈਂ ਤੇਲ ਗਰਮ ਕੀਤਾ ਤੇ ਇਸ ਤੇਲ ਵਿੱਚ ਆਪਾਂ ਜਿਹੜਾ ਪਨੀਰ ਸੀ ਉਹਨੂੰ ਫਰਾਈ ਕਰਾਂਗੇ। ਹਲਕਾ ਜਿਹਾ ਇਹਨੂੰ ਰੋਸਟ ਕਰ ਲਵਾਂਗੇ ਤਾਂ ਕਿ ਕਲਰ ਆ ਜਾਵੇ। ਜੇਕਰ ਤੁਸੀਂ ਇਹ ਸਟੈਪ ਸਕਿਪ ਕਰਨਾ ਚਾਹੋ ਤਾਂ ਕਰ ਸਕਦੇ ਹੋ। ਤੇ ਦੋਨਾਂ ਸਾਈਡਾਂ ਤੋਂ ਆਪਾਂ ਇਹਨੂੰ ਥੋੜਾ ਜਿਹਾ ਫਰਾਈ ਕਰ ਲਵਾਂਗੇ। ਹੁਣ ਇਹਨੂੰ ਬਾਹਰ ਕੱਢ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਤੇਲ ਵਿੱਚੋਂ ਕੱਢ ਕੇ ਤੇ ਠੰਡੇ ਪਾਣੀ ਵਿੱਚ ਪਾ ਸਕਦੇ ਹੋ, ਉਹਦੇ ਨਾਲ ਪਨੀਰ ਬਹੁਤ ਹੀ ਜ਼ਿਆਦਾ ਨਰਮ ਬਣੇਗਾ। ਤੇ ਹੁਣ ਤੇ ਉਹ ਜਿਹੜਾ ਬਾਕੀ ਤੇਲ ਸੀ ਉਹਦੇ ਵਿੱਚ ਅੱਧਾ ਚਮਚ ਜੀਰਾ ਤੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਬਾਰੀਕ ਕੱਟ ਕੇ ਮੈਂ ਪਾਇਆ ਤੇ ਇਹਨੂੰ ਆਪਾਂ ਬਰਾਊਨ ਹੋਣ ਤੱਕ ਪਕਾਵਾਂਗੇ। ਤੇ ਇਹ ਬਰਾਊਨ ਹੋ ਚੁੱਕਿਆ। ਤੇ ਹੁਣ ਪਾਵਾਂਗੇ ਆਪਾਂ ਇੱਕ ਚਮਚ ਕਸ਼ਮੀਰੀ ਲਾਲ ਮਿਰਚ। ਇਹਦੇ ਨਾਲ ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਊਗਾ। ਜੇਕਰ ਤੁਹਾਡੇ ਕੋਲ ਨਾ ਆਵੇ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਤੇ ਇੱਥੇ ਮੈਂ ਦੋ ਟਮਾਟਰ ਦੀ ਪਿਊਰੀ ਲਈ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਟਮਾਟਰਾਂ ਨੂੰ ਜਦੋਂ ਤੱਕ ਆਇਲ ਸੈਪਰੇਟ ਨਾ ਹੋ ਜਾਏ। ਤੇ ਆਇਲ ਸੈਪਰੇਟ ਹੋ ਚੁੱਕਿਆ ਹੈ। ਤੇ ਹੁਣ ਆਪਾਂ ਪਾਵਾਂਗੇ ਦੋ ਟੇਬਲ ਸਪੂਨ ਦੇ ਕਰੀਬ ਮਲਾਈ। ਯਹਾਂ ਪੇ ਮੈਂ ਫਰੈਸ਼ ਮਲਾਈ ਲਈ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਲਾਈ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਤੇ ਹੁਣ ਮੈਂ ਹਰੇ ਧਨੀਏ ਦੀਆਂ ਜਿਹੜੀਆਂ ਡੰਡੀਆਂ ਹੁੰਦੀਆਂ ਉਹਨਾਂ ਨੂੰ ਬਾਰੀਕ ਕੱਟ ਲਿਆ ਸੀ ਤੇ ਉਹ ਇੱਕ ਟੇਬਲ ਸਪੂਨ ਮੈਂ ਇੱਥੇ ਯੂਜ਼ ਕੀਤਾ। ਤੇ ਇਹਦੇ ਨਾਲ ਜਿਹੜਾ ਆਪਾਂ ਮਸਾਲਾ ਬਣਾਇਆ ਸੀ, ਪੀਸ ਕੇ ਤਿਆਰ ਕੀਤਾ ਸੀ, ਉਹ ਪਾਇਆ। ਤੇ ਅੱਧਾ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ, ਇੱਕ ਚੌਥਾਈ ਚਮਚ ਯਾਨੀ ਕਿ ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਤੇ ਡੇਢ ਚਮਚ ਆਪਾਂ ਪਾਵਾਂਗੇ ਇੱਥੇ ਧਨੀਆ ਪਾਊਡਰ। ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਹੁਣ ਪਾਵਾਂਗੇ ਗਰਮ ਪਾਣੀ ਅੱਧਾ ਕੁ ਗਿਲਾਸ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਤੇ ਆਇਲ ਹੈ ਜਿਹੜਾ ਸੈਪਰੇਟ ਹੋ ਚੁੱਕਿਆ। ਤੇ ਹੁਣ ਅਦਰਕ ਲਸਣ ਦੀ ਆਪਾਂ ਪੇਸਟ ਪਾਵਾਂਗੇ ਇੱਕ ਟੇਬਲ ਸਪੂਨ। ਤੁਸੀਂ ਅਦਰਕ ਲਸਣ ਪਹਿਲਾਂ ਵੀ ਐਡ ਕਰ ਸਕਦੇ ਹੋ। ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਢੱਕਣ ਲਾ ਕੇ ਦੋ ਮਿੰਟ ਪਕਾਵਾਂਗੇ। ਤੇ ਆਇਲ ਪੂਰੀ ਤਰੀਕੇ ਨਾਲ ਸੈਪਰੇਟ ਹੋ ਚੁੱਕਿਆ, ਗ੍ਰੇਵੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਪਾਵਾਂਗੇ ਆਪਾਂ ਪਨੀਰ ਤੇ ਇਹਦੇ ਨਾਲ ਹੀ ਗਰਮ ਪਾਣੀ ਐਡ ਕਰਨਾ ਹੈ ਅੱਧਾ ਕੁ ਗਿਲਾਸ। ਇਹਦੇ ਵਿੱਚ ਗ੍ਰੇਵੀ ਬਹੁਤ ਜ਼ਿਆਦਾ ਨਹੀਂ ਰੱਖਣੀ। ਤੇ ਉੱਤੋਂ ਆਪਾਂ ਦੋ ਚਮਚ ਕਸੂ ਜਿਹੜੀ ਕਸੂਰੀ ਮੇਥੀ ਹੁੰਦੀ ਹੈ ਉਹ ਪਾਵਾਂਗੇ, ਇਹਨੂੰ ਵੀ ਆਪਾਂ ਮਿਕਸ ਕਰਾਂਗੇ। ਤੇ ਇਹਦੇ ਨਾਲ ਹੀ ਸਵਾਦ ਅਨੁਸਾਰ ਇੱਥੇ ਪਾਣਾ ਹੈ ਨਮਕ। ਇੱਕ ਚਮਚ ਮੈਂ ਇੱਥੇ ਨਮਕ ਪਾਉਣ ਲੱਗੀ ਹਾਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ ਤੇ ਢੱਕਣ ਲਾ ਕੇ ਇਹਨੂੰ ਪੰਜ ਛੇ ਮਿੰਟਾਂ ਵਾਸਤੇ ਲੋ ਫਲੇਮ ਤੇ ਪਕਾਵਾਂਗੇ। ਤੇ ਫਰੈਂਡਸ, ਪੰਜ ਮਿੰਟਾਂ ਬਾਅਦ ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਸਬਜ਼ੀ ਸਾਡੀ ਬਹੁਤ ਹੀ ਵਧੀਆ ਬਣੀ ਹੈ। ਤੇ ਹੁਣ ਆਪਾਂ ਐਡ ਕਰਾਂਗੇ ਹਰਾ ਧਨੀਆ ਬਾਰੀਕ ਕੱਟਿਆ ਹੋਇਆ ਤੇ ਇਹਦੇ ਨਾਲ ਹੀ ਅੱਧਾ ਚਮਚ ਆਪਾਂ ਪਾਵਾਂਗੇ ਗਰਮ ਮਸਾਲਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਸਬਜ਼ੀ ਜਿਹੜੀ ਹੈ ਬਣ ਚੁੱਕੀ ਹੈ। ਜੇਕਰ ਤੁਹਾਨੂੰ ਰੈਸਪੀ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ।